King of the world.
ਭਾਈ, ਤੁਹਾਡੇ ਕਿੰਨੇ ਵਿਆਹ ਹੋਏ ਐ?
ਫਿਲਹਾਲ ਤਾਂ ਇੱਕੋ ਹੀ ਹੋਇਆ।
ਫਿਰ ਫਾਇਦਾ ਕੀ ਹੈ? ਤੁਹਾਡੇ ਕੋਲ ਤਾਂ ਓਪਰਚੁਨਿਟੀ ਜ਼ਿਆਦਾ ਹੈ ਯਾਰ। ਮਤਲਬ ਸਾਡੇ ਤਾਂ ਏਦਾਂ ਨਾ ਕਿ ਇੱਕ ਹੀ ਕਰਾ ਸਕਦੇ ਆ, ਪਰ ਤੁਸੀਂ ਇੱਕ ਹੀ ਕਰਾਇਆ। ਪਰ ਕਦੀ ਏਦਾਂ ਹੁੰਦਾ ਹੈ ਕਿ ਯਾਰ ਸਾਡੇ ਕੋਲ ਓਪਰਚੁਨਿਟੀ ਹੈ, ਇੱਕ ਹੋਰ ਕਰਾ ਲਈਏ? ਜਨਾਨੀ ਨੂੰ ਕਦੀ ਡਰ ਨਹੀਂ ਪਿਆ ਉਹ ਜ਼ਿਆਦਾ?
ਨਹੀਂ, ਵੈਸੇ ਇੱਕੋ ਹੀ ਕਾਫੀ ਹੈ ਉਦਾਂ।
ਦਿਲ ਕਰਦਾ।
ਦਿਲ ਤਾਂ ਕਰਦਾ।
ਗਰੀਬ ਘਰ ਨਾ, ਮੈਨੂੰ ਲੱਗਦਾ ਕਿ ਰੱਬ ਉਹਨੂੰ ਭੇਜਦਾ ਹੈ ਜਿੰਨਾ ਬਹੁਤ ਪਿਆਰ ਕਰਦਾ ਹੈ, ਕਿਉਂਕਿ ਉਹ ਰੱਬ ਚਾਹੁੰਦਾ ਕਿ ਇਹ ਸਾਰੀਆਂ ਚੀਜ਼ਾਂ ਦੇਖੇ। ਅਮੀਰ ਆ, ਸਾਨੂੰ ਪਤਾ ਦਿਖਣਾ ਹੀ ਨਹੀਂ ਕੁਝ, ਹੈ ਨਾ? ਪਾਪਾ ਦੀ ਪ੍ਰਾਪਰਟੀ ਤੋਂ ਇਲਾਵਾ ਕੁਝ ਨਹੀਂ ਦਿਖਣਾ। ਗਰੀਬ ਬੰਦਾ ਹਰ ਚੀਜ਼ ਦੇਖਦਾ ਹੈ। ਬਚਪਨ ਦੇ ਵਿੱਚ ਕਦੀ ਇਦਾਂ ਹੋਇਆ ਕਿ ਐਸਾ ਟਾਈਮ ਸੀ ਕਿ ਰੋਟੀ ਖਾਣ ਨੂੰ ਵੀ ਨਹੀਂ ਮਿਲੀ?
ਨਹੀਂ, ਏਦਾਂ ਟਾਈਮ ਆਇਆ, ਬਟ ਜਿੱਦਾਂ ਤੁਸੀਂ ਕਿਹਾ ਵੀ ਮਤਲਬ ਕਿ ਗਰੀਬ ਉਹਨੂੰ ਬਣਾਉਂਦਾ ਰੱਬ, ਹਾਂ, ਹਾਂ, ਕੁਛ ਹੁੰਦਾ। ਪਰ ਮੈਂ ਕਹਿੰਦਾ ਵੀ ਰੱਬ ਇੰਨਾ ਵੀ ਨਾ ਖੁਸ਼ ਹੋਵੇ ਕਿਸੇ ਤੇ।
ਪਰ ਰੋਟੀ ਦੇ ਦੇ।
ਇੰਨਾ ਵੀ ਨਾ ਬਣਾਵੇ। ਸਟਰਗਲ ਬਹੁਤ ਕੀਤਾ।
ਬਹੁਤ।
ਪਰ ਉਦੋਂ ਵੀ ਮਜ਼ਾ ਲਿਆ। ਹਾਂ। ਉਸ ਸਮੇਂ 'ਚ ਵੀ ਆਨੰਦ ਲਿਆ। ਓਕੇ। ਵੱਡੀ ਫੈਮਿਲੀ ਸੀ। ਹਾਂ। ਛੇ ਭਰਾ, ਇੱਕ ਭੈਣ। ਓਕੇ। ਸੱਤ ਭੈਣ ਭਰਾ। ਓਕੇ। ਫਾਦਰ ਸਾਹਿਬ ਇਕੱਲੇ ਕਮਾਊ ਸੀਗੇ। ਹਾਂ। ਤੇ ਬੜਾ, ਮੈਂ ਸੱਤਾਂ ਤੋਂ ਛੋਟਾ।
ਤੇ ਫਾਦਰ ਸਾਹਿਬ ਨੂੰ ਕਿਹਾ ਨਹੀਂ ਕਿ ਇੱਕ ਗਰੀਬ ਉਹ ਤੋਂ ਸੱਤ ਬੱਚੇ ਕਰ ਲਏ, ਰੋਟੀ ਕਿੱਦਾਂ ਖਿਲਾਣੀ ਹੈ?
ਤੇ ਪਤਾ ਨਹੀਂ ਉਹਨਾਂ ਨੂੰ ਐ ਸੀ ਵੀ ਕੋਈ ਤਾਂ ਇਹਨਾਂ ਚੋਂ ਆਊਗਾ ਜਿਹੜਾ ਗਰੀਬੀ ਦੂਰ ਕਰੂ। ਉਹ ਮੈਂ ਸੱਤਾਂ ਚੋਂ ਸਭ ਤੋਂ ਛੋਟਾ।
ਯਾ ਭਾਈ ਦਾ ਜਵਾਬ ਸੁਣ ਕੇ ਮਜ਼ਾ ਆ ਗਿਆ। ਕਹਿੰਦੇ ਉਹ ਇਹ ਸੋਚ ਰਹੇ ਸੀ ਇਹਨਾਂ ਚੋਂ ਕੋਈ ਅਮੀਰ ਹੋਏਗਾ, ਗਰੀਬੀ ਮਿਟਾਏਗਾ।
ਉਹ ਦੇਖੋ, ਮੈਂ ਸੱਤਾਂ ਚੋਂ ਸਭ ਤੋਂ ਛੋਟਾ। ਹਾਂ। ਜੇ ਮੇਰੇ ਫਾਦਰ ਸਾਹਿਬ ਫੈਮਿਲੀ ਪਲੈਨਿੰਗ ਕਰ ਦਿੰਦੇ, ਹਾਂ, ਮੈਂ ਤਾਂ ਆਉਣਾ ਹੀ ਨਹੀਂ ਸੀ।
ਤੇ ਕਦੀ ਏਦਾਂ ਨਹੀਂ ਹੋਇਆ ਵੱਡੇ ਤਾਂ ਉਹਨਾਂ ਨੂੰ ਕੁੱਟਿਆ, ਸਾਲਿਆ ਪਹਿਲੇ ਨਹੀਂ ਆ ਸਕਦਾ ਸੀ?
ਬੜਾ ਮਾਣ ਮਿਲਿਆ। ਮੇਰੇ ਵੱਡੇ ਭਰਾ ਤੁਹਾਨੂੰ ਸਾਰੇ ਤੁਸੀਂ ਜਾਣਦੇ ਹੋ, ਜੀ, ਜੀ। ਸ਼ੌਕਤ ਅਲੀ ਮਤੋਈ ਸਾਹਿਬ।
ਅਰੇ ਉਹ ਤਾਂ ਕਿਆ ਬਾਤ।
ਉਹ ਮੇਰੇ ਵੱਡੇ ਔਰ ਨਾਮਵਰ, ਹਾਂ, ਜਿਨ੍ਹਾਂ ਨੂੰ ਗਵੱਈਏ ਸੁਣਦੇ ਸੀ।
ਗਵੱਈਏ ਸੁਣਦੇ ਸੀ।
ਹੈ ਨਾ, ਪਬਲਿਕ ਤਾਂ ਸੁਣਦੀ ਸੀ, ਉਹਨਾਂ ਨੂੰ ਗਵੱਈਏ ਬੁਲਾ ਕੇ, ਬੜੇ ਬੜੇ ਆਰਟਿਸਟ ਸਰਦੂਲ ਸਿਕੰਦਰ ਹੋਣੀ, ਭਾਜੀ ਹੰਸਰਾਜ ਹੰਸ ਜੀ, ਜੀ।
ਗਵੱਈਏ ਸੁਣਦੇ ਸੀ, ਹਾਂ।
ਉਹ ਆਪਣੇ ਘਰਾਂ 'ਚ ਬੁਲਾ ਕੇ, ਹਾਂ, ਬਰਾੜੀ ਬ੍ਰਦਰ ਸਾਰੇ ਸੁਣਦੇ ਹੁੰਦੇ ਸੀ ਉਹਨਾਂ ਨੂੰ। ਉਹਨਾਂ ਨਾਲ ਮੈਨੂੰ ਫਿਰ ਰਹਿਣ ਦਾ, ਸਿੱਖਣ ਦਾ ਮੌਕਾ ਮਿਲਿਆ। ਤੇ ਉਹ ਫਿਰ ਜਿੱਦਾਂ ਕਹਿੰਦੇ ਵੀ ਜਿਹੜਾ ਜ਼ਿੰਮੇਵਾਰੀ ਮੇਰੇ ਤੇ ਆ ਗਈ। ਹਾਂ। ਲਾਸਟ ਤੇ ਆ ਕੇ ਫਿਰ ਉਹਨੇ ਉਹ
ਬੇਸਿਕਲੀ ਤੁਸੀਂ ਛੋਟੇ ਹੁੰਦੇ ਹੀ ਵੱਡੇ ਹੋ ਗਏ।
ਇਹ ਕਹਿ ਸਕਦੇ ਹਾਂ।
ਹੈ ਨਾ, ਛੋਟੇ ਹੁੰਦੇ ਵੱਡੇ ਹੋ ਗਏ।
ਐਗਜ਼ੈਕਟਲੀ।
ਅੱਛਾ, ਜਦੋਂ ਪੈਸਾ ਆਇਆ, ਮਜ਼ਾ ਆਉਂਦਾ ਨਾ ਭਾਜੀ, ਪੈਸਾ ਆਉਂਦਾ ਜਦੋਂ?
ਬਹੁਤ।
ਤੇ ਬਹੁਤ। ਤੇ ਭਾਜੀ, ਮਤਲਬ ਕੀ ਲਾਈਫ ਚੇਂਜ ਹੋਈ?
ਲਾਈਫ ਨਹੀਂ, ਮੈਂ ਕੋਈ ਐਡੀ ਚੇਂਜ ਨਹੀਂ ਦਾ ਮਤਲਬ ਕੀਤੀ। ਹਾਂ। ਨਾਰਮਲ, ਕਿਉਂਕਿ ਇੱਕ ਤਾਂ ਹੁੰਦਾ ਪੈਸਾ ਤੁਹਾਡੇ ਕੋਲੇ, ਸਰਟਨਲੀ ਕੋਈ ਚੀਜ਼ ਆ ਜਾਣੀ ਵੀ, ਹਾਂ, ਉੱਪਰ ਛੂ ਮੰਤਰ ਕਿਹਾ ਤੇ ਪੈਸਾ ਆ ਡਿੱਗਿਆ।
ਭਾਜੀ, ਹੁਣ ਤਾਂ ਬਹੁਤ ਪੈਸਾ ਹੈ, ਐਵੇਂ ਨਾ ਗੱਲ ਕਰੋ। ਮੈਂ ਦੇਖਦਾ ਨਾ ਡਾਲਰ ਵਰਦੇ ਭਾਜੀ, ਤੇ ਮੈਂ ਥੱਲੇ ਬੈਠਾ ਇਹੀ ਕਹਿੰਦਾ ਹੁੰਦਾ, ਆਹ 200 ਹੋ ਗਏ, 300 ਡਾਲਰ ਹੋ ਗਏ, 400 ਹੋ ਗਏ।
ਐਵੇਂ ਕਿਸੇ ਟੈਕਸ ਵਾਲੇ ਨੂੰ ਮੇਰੇ ਪਿੱਛੇ ਨਾਲ।
ਨਹੀਂ, ਹੁਣ ਤਾਂ ਟੈਕਸ ਦੇ ਵੀ ਸਕਦੇ ਭਾਜੀ।
ਦਿੰਦੇ ਆ। ਹਾਂ। ਉਹ ਜਦੋਂ ਮਿਹਨਤ ਕੀਤੀ ਉਦੋਂ ਸਰਕਾਰ ਤੋਂ ਲਿਆ ਕੁਛ ਨਹੀਂ। ਹਾਂ। ਪਰ ਜਦੋਂ ਸਕਸੈਸ ਹੋਇਆ ਉਦੋਂ ਸਰਕਾਰ ਨੂੰ ਦੇ ਰਹੇ ਹਾਂ। ਹਾਂ। ਦੇ ਰਹੇ ਹਾਂ। ਹਾਂ। ਮੈਂ ਆਪਣੀ ਕੈਟਾਗਰੀ ਦਾ, ਕਵਾਲੀ category the, I think highly tax paid.
ਕਿਆ ਬਾਤ ਹੈ,
ਸੱਚੀ ਗੱਲ ਹੈ। ਔਰ ਮੈਂ ਕਿਹਾ ਕਿ ਕਦੀ ਵੀ ਨਹੀਂ ਟੈਕਸ ਰੱਖਣਾ, ਜੋ ਸਰਕਾਰ ਦਾ ਹੱਕ ਬਣਦਾ ਦਵੋ। ਜਦ ਤੱਕ ਪੈਸਾ ਆਇਆ, ਉਦੋਂ ਤੱਕ ਪੈਸੇ ਨੂੰ ਸੰਭਾਲਣ ਦਾ ਸਲੀਕਾ ਵੀ ਆ ਗਿਆ ਸੀ। ਸ਼ੇਰ ਸੁਣੋ, ਬੜਾ ਖੂਬਸੂਰਤ ਹੈ, ਸ਼ਾਇਦ ਕਿਤੇ ਕੰਮ ਵੀ ਆ ਜਾਵੇ। ਜੀ। ਤੁਹਾਡੇ, ਖਾਸ ਕਰਕੇ। मुझे मारने के लिए क्यों तीर उठा रखा है?
ਵਾਹ।
मुझे मारने के लिए क्यों तीर उठा रखा है? क्या ये काफी नहीं कि नजरों को झुका रखा है? क्या ये काफी नहीं कि नजरों को झुका रखा है? यूं तो मुझे कुछ नहीं दिया जमाने ने, बस एक तेरा दिल है जो मैंने दिल में छुपा रखा है।
ਓਏ ਹੋਏ, क्या बात है, क्या बात है!
मेरा दिल ये मानता है कि वो बेवफा नहीं।
क्या बात है!
मेरा दिल ये मानता है कि वो बेवफा नहीं, ज़रा दूर है वो मुझसे, लेकिन खफा नहीं।
ਹਾਏ ਰੱਬਾ, क्या बात है ਯਾਰ!
मेरा दिल ये मानता है कि वो बेवफा नहीं।
ਮੈਨੂੰ ਨਕਲ ਮਾਰਨੀ ਪੈਣੀ, ਰੁਕ ਜਾ।
Pak pak deepak Murga King on the mic, ਸਭ ਕਰੂ sing.